ਹਰ ਜਗ੍ਹਾ ਇਹ ਮਾਹੌਲ ਬੜਾ ਹੀ ਚਿੰਤਾਜਨਕ ਬਣਿਆ, ਜਿੱਥੇ ਸਰਕਾਰ, ਮੈਂ ਪਾਰਲੀਮੈਂਟ ਦੇ ਆਖਰੀ ਦਿਨ ਜਿੱਥੇ ਸਰਕਾਰ ਨੂੰ ਬੇਨਤੀ ਕੀਤੀ ਕਿ ਵਾਈਟ ਪੇਪਰ ਲਿਆਵੇ, ਇਹਨਾਂ ਨੂੰ ਫੜੇ। Punjab ਸਰਕਾਰ ਨੇ ਵੀ SIT ਬਣਾਈ, ਕਾਫੀ ਨਕੇਲਾਂ ਪਾਈਆਂ, ਪਰ ਸਾਡਾ ਫਰਜ਼ ਹੈ ਨਸ਼ੇ ਨੌਜਵਾਨਾਂ ਨੂੰ ਚੇਤਨਤਾ ਲਿਆਈਏ। Punjab ਦੇ ਕਈ ਪਿੰਡਾਂ ਦੇ ਵਿੱਚ ਮੈਨੂੰ ਖੁਸ਼ੀ ਹੈ ਕਿ ਉਹਨਾਂ ਨੇ ਆਪਣੇ ਪੰਚਾਇਤ ਔਰ ਇੱਕ ਜਿਵੇਂ ਰਾਤ ਨੂੰ ਪਹਿਰਾ ਲੱਗਦਾ ਸੀ, ਪਹਿਰਾ ਲਾ ਦਿੰਦੇ ਆ ਉਹ ਕਿ ਜਿਹੜਾ ਕੋਈ ਨਸ਼ੇ ਸਪਲਾਈ ਕਰਦਾ ਉਹਨੂੰ ਫਿਰ ਰੋਕਦੇ ਆ, ਉਹਨੂੰ ਫੜਵਾਉਂਦੇ ਆ ਪੁਲਿਸ ਨੂੰ। ਪਰ ਸਾਡਾ ਫਰਜ਼ ਹੈ ਹਰ ਨੌਜਵਾਨ ਨੂੰ ਕਹਿਣਾ ਕਿ ਨਸ਼ੇ ਦਾ ਮਤਲਬ ਹੈ ਸਰਵ ਪੱਖੀ ਨਾਸ਼, ਆਪਣਾ ਨਾਸ਼, ਆਪਣੇ ਪਰਿਵਾਰ ਦਾ ਨਾਸ਼, ਸਿਹਤ ਦਾ ਨਾਸ਼, ਔਰ ਇਸ ਨਸ਼ੇ ਦੀ ਦੁਰਗਤੀ ਤੋਂ ਬਚੋ। ਅਸੀਂ Punjab ਦੇ ਵਿੱਚ ਸਾਰੇ ਸ਼ਹਿਰਾਂ, ਵੱਡੇ ਵੱਡੇ ਸ਼ਹਿਰਾਂ 'ਚ ਡਰੱਗ ਰੀਹੈਬ ਸੈਂਟਰ ਖੋਲ੍ਹੇ ਨੇ। ਅਸੀਂ ਉਹਨਾਂ ਨੂੰ ਵੀ ਕੋਸ਼ਿਸ਼ ਕਰਦੇ ਹਾਂ ਬੱਚਿਆਂ ਨੂੰ, ਅੰਮ੍ਰਿਤਸਰ ਚੱਲ ਰਿਹਾ, ਜਲੰਧਰ, ਹੁਣ ਮੈਂ ਪਿਛਲੇ ਐਤਵਾਰ ਪਟਿਆਲੇ ਗਿਆ ਸੀ, ਸਕੇਤ ਰੀਹੈਬ ਸੈਂਟਰ ਅਸੀਂ ਉਹ ਕਰ ਰਹੇ ਹਾਂ ਕੋਲੈਬੋਰੇਸ਼ਨ ਕਿ ਉੱਥੇ ਬੱਚਿਆਂ ਨੂੰ ਰੀਹੈਬ ਕਰੀਏ, ਉਹਨਾਂ ਨੂੰ ਗੁਰਬਾਣੀ ਸਿਖਾਈਏ, ਉਹਨਾਂ ਨੂੰ ਜਿਮਿੰਗ ਸਿਖਾਈਏ, ਉਹਨਾਂ ਨੂੰ ਯੋਗਾ ਸਿਖਾਈਏ, ਉਹਨਾਂ ਨੂੰ ਖੇਡਾਂ ਸਿਖਾਈਏ ਔਰ ਨਾਲ ਹੀ ਉਹਨਾਂ ਨੂੰ ਸਕਿੱਲ ਕਰਾਈਏ। ਤੇ ਚੌਥੀ ਗੱਲ, ਜੋ ਅੱਜ ਦਾ ਇਹ ਸਮਾਜ ਵਾਤਾਵਰਨ ਚੱਲ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਦੇਖੋ ਇਸ ਤੋਂ ਸੈਕੂਲਰ, ਕਿਉਂਕਿ ਟੋਲਰੈਂਸ ਦੀ, ਇੰਟਰਫੇਥ ਦੀ ਕਮੀ ਹੈ, ਕੋਈ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਕੋਈ ਵੀ ਸਿੱਖ ਇੱਕ ਤੇ ਇੱਕਾ ਦੁੱਕਾ ਘਟਨਾ, ਕੋਈ ਇੱਕ ਬੰਦਾ ਕੁਛ ਕਰ ਦੇਵੇ ਅਮਰੀਕਾ 'ਚ ਜਾਂ ਕੈਨੇਡਾ 'ਚ, ਫਟ ਸੋਸ਼ਲ ਮੀਡੀਆ ਕੇ ਵਰਡ, ਮੈਂ ਤੇ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਹੈ ਹੀ ਨਹੀਂ ਕੁਛ ਅਸਲੀਅਤ 'ਚ। ਕੋਈ ਪ੍ਰਦਰਸ਼ਨ ਹੋ ਜਾਏ, ਕੋਈ ਕੁਛ ਹੋ ਜਾਏ, ਕੋਈ ਸਿੱਖ ਆਪਣੇ ਮਤਲਬ ਅਸੀਂ ਕੋਈ ਆਪਣੀ ਆਵਾਜ਼ ਹੀ ਨਹੀਂ ਉਠਾ ਸਕਦੇ, ਅਸੀਂ ਆਪਣੀ ਗੱਲ ਹੀ ਜਦੋਂ ਕੋਈ ਥੋੜ੍ਹੀ ਜਿਹੀ ਗੱਲ ਕਰੀਏ ਉਹ ਵੀ ਆਰ ਬ੍ਰਾਂਡਡ ਐਜ਼ ਕਿ ਵੀ ਇਹ ਕੇ ਬਣਾਉਣ ਕੇ ਦੇ ਬੰਦੇ ਨੇ ਇੰਨੀ। ਇਹ ਮੈਂ ਬੇਨਤੀ ਕਰਾਂਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ 29, ਇਹ ਕੇਵਲ ਐਂਡ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਜੋ ਇੰਨੇ ਸੈਕੂਲਰ, ਜਿੱਥੇ 29 ਹਿੰਦੂ ਤੇ ਮੁਸਲਮਾਨ ਭਗਤਾਂ ਦੀ, ਭਗਤ ਕਬੀਰ ਜੀ ਦੀ, ਫਰੀਦ ਜੀ ਦੀ, ਨਾਮਦੇਵ ਜੀ ਦੀ, ਪੀਪਾ ਜੀ ਦੀ, ਉਹਨਾਂ ਦੀ ਬਾਣੀ ਦਰਜ ਹੈ। ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਸਰਬ ਸਾਂਝੀਵਾਲਤਾ ਨੂੰ ਅਸੀਂ ਸਮਾਜ ਦੇ ਵਿੱਚ ਫੈਲਾਈਏ। ਮੈਂ ਨਹੀਂ ਸਮਝਦਾ, ਪਿੰਕੀ ਜੀ ਵੀ ਖੜੇ ਹੈ, ਕਿ ਸਿੱਖਾਂ ਨੂੰ ਕੋਈ ਦੇਸ਼ ਭਗਤੀ ਦਾ ਸਰਟੀਫਿਕੇਟ ਚਾਹੀਦਾ ਹੈ। ਹੁਣ ਮੈਂ 3-4 ਦਿਨਾਂ ਤੋਂ ਦੇਖ ਰਿਹਾ, ਟਰੋਲਿੰਗ ਹੀ ਹੋਈ ਜਾਂਦੀ ਹੈ, ਕੁਛ ਕਹਿ ਰਿਹਾ, ਕੁਛ ਕਹਿ ਰਿਹਾ, ਦੁੱਖ ਹੋ ਰਿਹਾ। ਮੈਂ ਅੱਜ ਦੇ ਇਸ ਦੀਵਾਨ ਚੋਂ Punjab ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਹੜੇ ਵੀ hate speech, hate monger social media ਤੇ, ਭਾਵੇਂ ਉਹ ਸਿੱਖ ਹੈ, ਹਿੰਦੂ, ਕੋਈ ਧਰਮ ਦੀ ਤਾਂ ਗੱਲ ਹੀ ਨਹੀਂ, ਜਿਹੜਾ ਸਮਾਜ ਦੇ ਵਿੱਚ ਨਫ਼ਰਤ ਫੈਲਾ ਰਿਹਾ ਹੈ ਔਰ ਕਿਸੇ ਵੀ ਜਾਇਜ਼ ਚੀਜ਼ ਨੂੰ ਉਹ ਟਰਮ ਕਰ ਰਿਹਾ ਹੈ, ਉਹਦੇ ਤੇ ਐਕਸ਼ਨ ਲਓ, ਉਹਨਾਂ ਦੇ FIR ਕਰੋ, ਉਹਨਾਂ ਦੇ ਅਕਾਊਂਟ ਬੰਦ ਕਰੋ, ਕਿਉਂਕਿ ਸਿੱਖ ਧਰਮ ਦਾ ਫਲਸਫਾ ਹੈ ਸਭ ਨੂੰ ਨਾਲ ਲੈ ਕੇ ਚੱਲਣਾ। ਇਹ ਸਰਬ ਸਾਂਝੀਵਾਲਤਾ ਦਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਅਸੀਂ ਸਿੱਖ ਪੰਥ ਵਿੱਚ ਸਾਰੇ ਇਕੱਠੇ ਹੋਈਏ, ਸਿੱਖਿਆ ਲੰਗਰ ਹਰ ਗੁਰਦੁਆਰੇ ਦੇ ਵਿੱਚ ਚਲਾਈਏ, ਆਪਣੀ ਨੌਜਵਾਨ ਪੀੜ੍ਹੀ ਨੂੰ ਸੰਭਾਲੀਏ। ਯੰਗ ਯੰਗ ਬੱਚੇ, ਕੋਰਸ ਹੀ ਕੋਰਸ ਨੇ ਸਕਿੱਲ ਦੇ। ਅਸੀਂ ਹਰ ਗੁਰਦੁਆਰਾ ਸਾਹਿਬ ਨੂੰ ਕਿਹਾ, ਜੇ ਤੁਸੀਂ 80% ਲਾਓਗੇ, ਅਸੀਂ 20% ਸਨ ਫਾਊਂਡੇਸ਼ਨ, ਵਰਲਡ ਪੰਜਾਬੀ ਆਰਗੇਨਾਈਜੇਸ਼ਨ ਕੰਟਰੀਬਿਊਟ ਕਰੇਗੀ, ਤੁਸੀਂ ਸਕਿੱਲ ਸੈਂਟਰ ਬਣਾਓ। ਅਖੀਰ 'ਚ ਮੈਂ ਇਜਾਜ਼ਤ ਲੈਣ ਤੋਂ ਪਹਿਲੇ ਇੱਕ ਚੰਦ ਲਾਈਨਾਂ ਮੈਂ ਕਹਿਣਾ ਵੰਗਾਰ ਦੀਆਂ। ਅੱਜ ਯਾਦ ਕਰਕੇ ਦੋਸਤੋ ਉਸ ਹੱਕ ਹੱਕ ਅੰਦੇਸ਼ ਨੂੰ, ਉਸ ਬਾਦਸ਼ਾਹ ਦਰਵੇਸ਼ ਨੂੰ, ਦੱਸੋ ਜੋ ਉਸਨੇ ਸੌਂਪਿਆ ਕਿੰਨਾ ਕੁ ਲੱਥਾ ਕਰਜ਼ ਹੈ। ਤਾਈਓ ਦਿਆਲਾ ਦੇਗ ਚੋਂ ਅੱਜ ਤੁਸਾਂ ਨੂੰ ਵੰਗਾਰਦਾ ਹੈ, ਚੜ੍ਹਿਆ ਜੋ ਚੜ੍ਹ ਕੇ ਚੜਖੜੀ ਸ਼ਾਬਾਜ਼ ਕੂਕਾਂ ਮਾਰਦਾ ਹੈ। ਜ਼ੋਰਾਵਰ ਤੇ ਫਤਿਹ ਨੇ ਲਲਕਾਰਿਆ ਸਰਹੰਦ ਚੋਂ, ਆਵਾਜ਼ ਕੀ ਹੈ ਆ ਰਹੀ ਸੁਣਿਓ ਖੂਨੀ ਕੰਧ ਚੋਂ। ਅਜੀਤ ਤੇ ਜੁਝਾਰ ਨੇ ਘੱਲਿਆ ਪੈਗਾਮ ਹੈ, ਇਹ ਖਾਲਸਾ ਜੀ ਤੁਹਾਡੇ ਲਈ ਤੁਹਾਡੇ ਨਾਮ ਹੈ। ਰਣਜੀਤ ਸੀ ਜੋ ਜਿੱਤਦਾ, ਅੱਜ ਜਿੱਤ ਕੇ ਵੀ ਹਾਰਿਆ, ਖਾਲਸਾ ਪਰਿਵਾਰ ਨੂੰ ਖੁਦਗਰਜ਼ੀਆਂ ਨੇ ਮਾਰਿਆ। ਜੇ ਰੱਖਣਾ ਇਸ ਚਮਨ ਨੂੰ ਅੱਜ ਪ੍ਰਣ ਕਰੀਏ ਦੋਸਤੋ, ਇਸ ਲਈ ਹੀ ਜੀਵੀਏ ਦੋਸਤੋ, ਇਸ ਲਈ ਹੀ ਮਰੀਏ ਦੋਸਤੋ। ਸਿੱਖੀ ਹੈ ਮਹਿੰਗੀ ਸੀਸ ਤੋਂ ਸਿਰ ਦੇਣ ਬਾਝੋਂ ਜਾਏ ਨਾ, ਇਹ ਬਾਗ ਹੈ ਗੋਬਿੰਦ ਦਾ ਕੁਮਲਾਏ ਨਾ ਮੁਰਝਾਏ ਨਾ, ਇਹ ਬਾਗ ਹੈ ਗੋਬਿੰਦ ਦਾ ਕੁਮਲਾਏ ਨਾ ਮੁਰਝਾਏ ਨਾ।